ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਕੁਝ ਬਦਲੇ ਬਦਲੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਇਲਮ ਗਿਆਨ ਹੋ ਗਿਆ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਨਹੀਂ ਹੋ ਸਕਦੀ। ਮੈਂ ਇਕੱਲਾ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਨਹੀਂ ਕਰ ਸਕਦਾ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ, ਕਾਂਗਰਸ, ਆਮ ਆਦਮੀ ਪਾਰਟੀ ਵੱਡੇ ਪੱਧਰ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਗਾਮੀ ਤਿਆਰੀਆਂ ਕਰ ਰਹੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ Akali Dal ਦੀ ਗਰਾਊਂਡ ਲੈਵਲ ਰਿਪੋਰਟ ਵੀ ਪਤਾ ਲੱਗ ਗਈ ਹੈ ਕਿ ਕਿੰਨੇ ਕੁ ਲੋਕ, ਕਿੰਨਾ ਕੁ ਵੋਟ ਬੈਂਕ ਸਾਡੇ ਨਾਲ ਖੜਿਆ ਹੈ, ਕਿਉਂਕਿ 5-6% ਵੋਟ ਬੈਂਕ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਨਹੀਂ ਬਣਾ ਸਕਦਾ। ਲਗਭਗ 25 ਤੋਂ 30% ਵੋਟ ਬੈਂਕ ਸ਼੍ਰੋਮਣੀ Akali Dal ਨੂੰ ਆਪਣੇ ਖੇਮੇ ਦੇ ਵਿੱਚੋਂ ਨਾਲ ਲੈ ਕੇ ਚੱਲਣਾ ਪਵੇਗਾ। ਖਾਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕੌਮ ਦੀ, ਪੰਥ ਦੀ। ਲੇਕਿਨ ਪੰਥ ਨੇ ਤਾਂ ਮੂੰਹ ਮੋੜ ਲਿਆ ਹੈ। ਪੰਥ ਨੇ ਪਿੱਠ ਸ਼੍ਰੋਮਣੀ Akali Dal ਨੂੰ ਨਹੀਂ ਦਿਖਾਈ, ਪੰਥ ਨੇ ਪਿੱਠ ਦਿਖਾਈ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ, ਜਾਂ ਕਹਿ ਸਕਦੇ ਹਾਂ ਬਾਦਲ ਪਰਿਵਾਰ ਨੂੰ। ਸੁਖਬੀਰ ਸਿੰਘ ਬਾਦਲ ਨੂੰ ਹੁਣ ਪੱਕੀ ਪ੍ਰੋਪਰ ਜਾਣਕਾਰੀ ਮਿਲ ਚੁੱਕੀ ਹੈ ਕਿ ਨਹੀਂ, ਇਕੱਲਾ ਮੈਂ ਇਹ ਮੈਦਾਨ ਫਤਿਹ ਨਹੀਂ ਕਰ ਸਕਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲਾ, ਕਿਉਂਕਿ ਜੋ ਵੀ ਕੰਮ ਕਰਦੇ ਨੇ ਸੁਖਬੀਰ ਸਿੰਘ ਬਾਦਲ, ਚਾਹੇ ਹੜ੍ਹਾਂ ਨੂੰ ਲੈ ਕੇ ਹੋਵੇ ਤੇ ਕਿੰਨਾ ਭੰਡਿਆ ਗਿਆ, ਕਿਉਂਕਿ ਇਹ ਗੱਲ ਸੱਚ ਵੀ ਹੋਈ। ਜੇਕਰ ਸੁਖਬੀਰ ਸਿੰਘ ਬਾਦਲ ਸੱਚੇ ਹੁੰਦੇ ਤਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਕਾਊਂਟ ਦੇ ਵਿੱਚੋਂ ਜਾਂ ਕਿਸੇ ਘਰ ਦੇ ਕਿਸੇ ਵੀ ਮੈਂਬਰ ਦੇ ਅਕਾਊਂਟ ਵਿੱਚੋਂ ਪੈਸੇ ਟ੍ਰਾਂਸਫਰ ਹੋਏ ਹੁੰਦੇ ਤਾਂ ਦਿਖਾ ਦੇਣੇ ਸੀ, ਭਈ ਮੈਂ ਆਪਣੇ ਅਕਾਊਂਟ ਦੇ ਵਿੱਚੋਂ, ਆਪਣੇ ਖਾਤਿਆਂ ਦੇ ਵਿੱਚੋਂ ਪੈਸਾ ਸੇਵਾ ਦੇ ਵਿੱਚ ਵਰਤਿਆ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਲਈ। ਲੇਕਿਨ ਸੁਖਬੀਰ ਸਿੰਘ ਬਾਦਲ ਬਿਲਕੁਲ ਨਹੀਂ ਬੋਲੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਕੋਲ ਸਬੂਤ ਨੇ। ਉਹਨਾਂ ਸਬੂਤਾਂ ਦੇ ਆਧਾਰ ਤੇ ਹੀ ਸ਼ਬਦੀ ਹਮਲੇ, ਪ੍ਰੂਫਸ ਜਿਹੜੇ ਪੇਸ਼ ਕੀਤੇ ਗਏ ਪੰਜਾਬ ਦੇ ਲੋਕਾਂ ਨੂੰ, ਕਿਸ ਤਰ੍ਹਾਂ ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਲਗਾਇਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਵੋਟਾਂ ਇਕੱਠੀਆਂ ਕਰ ਰਹੇ ਨੇ। 1 ਰੁਪਏ ਵੀ ਆਪਣੀ ਜੇਬ ਦੇ ਵਿੱਚੋਂ ਨਹੀਂ ਲਾ ਰਿਹਾ। ਲੇਕਿਨ ਮਜਾਜੀ ਸੁਰ ਬਦਲੇ ਨੇ। ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਕਪੂਰਥਲਾ ਦੇ ਵਿੱਚ ਇੱਕ ਕਾਨਫਰੰਸ ਕਰਕੇ ਪੱਤਰਕਾਰਾਂ ਨੂੰ ਕਿਹਾ ਕਿ ਗਿਲੇ ਸ਼ਿਕਵੇ ਦੂਰ ਕਰਕੇ ਸਾਰਿਆਂ ਨੂੰ ਫਿਰ ਇੱਕ ਸਟੇਜ ਤੇ ਆਉਣਾ ਪਵੇਗਾ।
ਚਾਹੇ ਨਵੀਂ Akali Dal ਹੈ, ਚਾਹੇ Akali Dal ਵਾਰਸ ਪੰਜਾਬ ਦੇ ਹੈ, ਯਾਨੀ ਕਿ ਦੋ ਪੰਥਕ ਪਾਰਟੀਆਂ ਹੋਰ ਨਵੀਆਂ ਜਿਹੜੀਆਂ 2024 ਦੇ ਵਿੱਚ ਹੋਂਦ ਵਿੱਚ ਆਈਆਂ ਨੇ। ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਅਤੇ Akali Dal ਵਾਰਸ ਪੰਜਾਬ ਦੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਨੇ ਭਾਈ Amritpal singh Khalsa. ਇਹਨਾਂ ਦੋਨਾਂ ਪਾਰਟੀਆਂ ਦੇ ਨਾਲ ਸਮਝੌਤਾ ਬੜਾ ਜਲਦੀ ਹੋਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਬਾਰ-ਬਾਰ ਹੁਣ ਕਹਿ ਰਹੇ ਨੇ ਕਿ ਸਾਨੂੰ ਗਿਲੇ ਸ਼ਿਕਵੇ ਦੂਰ ਕਰਕੇ ਫਿਰ ਦੁਬਾਰਾ ਇੱਕ ਸਟੇਜ ਉੱਤੇ ਇਕੱਠਾ ਹੋਣਾ ਪਵੇਗਾ, ਕੌਮ ਨੂੰ ਕੌਮ ਦੀ ਗੱਲ ਸੁਣਨੀ ਪਵੇਗੀ, ਕੌਮ ਦੇ ਹੱਕਾਂ ਦੀ ਗੱਲ ਕਰਨੀ ਪਵੇਗੀ। ਤੇ ਇਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਨੂੰ ਸੁਰਜੀਤ ਕਰਨਾ ਚਾਹੁੰਦੇ ਨੇ। ਹੁਣ ਜਿਹੜੀ ਕੱਲ੍ਹ ਗੱਲ ਕੀਤੀ ਗਈ ਹਲਕਾ ਕਪੂਰਥਲਾ ਦੇ ਵਿੱਚ, ਕੀ ਉਸ ਗੱਲ ਉੱਤੇ ਪਹਿਰਾ ਦੇਣਗੇ ਭਾਈ ਅੰਮ੍ਰਿਤਪਾਲ ਖਾਲਸਾ, ਉਹਨਾਂ ਦੇ ਮਾਤਾ ਪਿਤਾ ਅਤੇ ਭਾਈ ਸਰਬਜੀਤ ਸਿੰਘ ਖਾਲਸਾ, ਜਾਂ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਾਂ ਉਸ ਦੇ ਸਾਥੀ? ਕਿਉਂਕਿ ਜੇਕਰ ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਕਿਸੇ ਵੀ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨ ਤੋਂ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਰੋਕ ਸਕਦੀ। ਇਸ ਕਰਕੇ ਹੁਣ ਸੁਖਬੀਰ ਸਿੰਘ ਬਾਦਲ ਥੋੜ੍ਹੇ ਜਿਹੇ ਠੰਡੇ ਪੈ ਗਏ ਨੇ ਕਿ ਭਈ ਜਿਹੜਾ ਹੈ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ, ਧੜੇ ਬੰਦੀਆਂ ਦੇ ਵਿੱਚ ਨਾ ਜਾਈਏ, ਗਰੁੱਪਿਜ਼ਮ ਦੇ ਵਿੱਚ ਨਾ ਜਾਈਏ, ਇਕੱਠੇ ਹੋ ਜਾਈਏ ਤਾਂ ਕਿ ਮੋਰਚਾ ਫਤਿਹ ਕੀਤਾ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲਾ। ਹੁਣ ਗੱਲ ਨਿਬੜੇਗੀ ਪ੍ਰਧਾਨਗੀ ਤੇ, ਪ੍ਰਧਾਨਗੀ ਛੱਡਦੇ ਨੇ ਜਾਂ ਨਹੀਂ ਛੱਡਦੇ, ਕਿਸ ਤਰ੍ਹਾਂ ਦਾ ਸਮਝੌਤਾ ਕਰਦੇ ਨੇ, ਇਹ ਗੱਲਬਾਤ ਅੱਗੇ ਤੁਹਾਨੂੰ ਦੱਸਦੇ ਰਵਾਂਗੇ ਜਿਵੇਂ ਹੀ ਸੁਖਬੀਰ ਬਾਦਲ, ਗਿਆਨੀ ਹਰਪ੍ਰੀਤ ਸਿੰਘ, ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕਾਂ ਦਾ ਕੋਈ ਬਿਆਨ ਆਇਆ। ਧੰਨਵਾਦ।